ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਜੋ ਵੀਰੇ ਆਜੋ। ਵਾਹਿਗੁਰੂ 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 ਵਾਹਿਗੁਰੂ। ਆਜੋ ਭਾਈ ਆਜੋ ਆਜੋ। ਹੁਣ ਜੀ ਰੀਚ ਰੂਚ ਫੇਰ ਮਾਰਤੀ ਜਾਵਾਂ ਯਾਰ। ਵਾਹਿਗੁਰੂ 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 ਵਾਹਿਗੁਰੂ। ਬਾਈ ਜੁੜੇ ਰਹੋ ਯਾਰ। ਆ ਕੱਲ ਦੀਆਂ ਜਿਹੜੀਆਂ ਸ਼ੇਅਰ ਕਰਦੇ ਉਹਨੂੰ ਆਪਾਂ ਇੱਕ ਸੱਚ, ਜੋ ਸੱਚ ਹੈ, ਜੋ ਜਮਾਂ ਸੱਚ ਹੈ, ਉਹ ਲੋਕਾਂ ਸਾਹਮਣੇ ਪੂਰੇ ਪ੍ਰੂਫਾਂ ਨਾਲ ਲੈ ਕੇ ਆਵਾਂਗੇ। ਕੱਲ ਦਾ ਮੈਨੂੰ ਫੋਨ ਆਈ ਜਾਂਦੇ ਨੇ ਵੀ ਉਹ ਸਰਪੰਚ ਨੇ ਲਾਈਵ ਹੋ ਕੇ ਜਾਂ ਸਰਕਾਰੀ ਪਤਾ ਕੁਛ ਬਕਿਆਊ ਪੱਤਰਕਾਰ ਹੁੰਦੇ ਨੇ, ਪੈਸੇ ਲੈ ਕੇ ਆ ਜਾਂਦੇ ਨੇ, ਗਿਰੇ ਹੋਏ ਇਨਸਾਨ, ਉਹ ਤਾਂ ਫੋਰਥ ਪਿੱਲਰ ਬਣਦੇ ਨੇ। ਅੱਠ ਦਿਨ ਹੋ ਗਏ ਉਹਦੇ ਤਾਂ ਉਹ ਆਇਆ ਨਹੀਂ। ਕੱਲ ਉਹਨੇ ਆਪਦੇ ਪਿੰਡ ਦੀ ਹੀ ਧੀ ਭੈਣ ਤੇ ਇਲਜ਼ਾਮ ਲਾਏ ਨੇ ਵੀ ਇਹ ਭੈਣ ਗਲਤ ਸੀ। ਚਲੋ ਉਹਦੇ ਇਲਜ਼ਾਮਾਂ ਤੇ ਸਹੀ, ਜੇਕਰ ਉਹ ਗਲਤ ਸੀ ਤਾਂ ਅੱਠ ਘਰ ਥੋੜੀ ਗਲਤ ਹੋ ਗਏ, ਅੱਠ ਘਰ ਥੋੜੀ ਮਚਾਉਣੇ ਸੀ, ਤੂੰ ਸਹੀ ਥੋੜੀ ਹੋ ਗਿਆ ਹਨਾ। ਆਪਦੀ ਧੀ ਭੈਣ ਨੂੰ ਜੋ ਬੰਦਾ ਆਪਦੀ ਧੀ ਭੈਣ ਤੇ ਹੀ ਇਲਜ਼ਾਮ ਲਾਉਣ ਲੱਗ ਜਾ, ਆਪਦੀ ਪਿੰਡ ਦੀ ਸਰਪੰਚ ਰਾਖਾ ਹੁੰਦਾ ਤਾਂ ਉਹ ਕਿਹੜੇ ਪਾਸੋਂ ਚੰਗਾ ਹੋ ਗਿਆ? ਉਹ ਸਰਪੰਚ ਬਰਾਬਰ ਦਾ ਭਾਗੀਦਾਰ ਆ, ਗੁੰਡਾ ਸਰਪੰਚ ਆਪ ਹੈ। ਸਰਪੰਚ ਨੇ ਆਪ ਸਾਰਾ ਕੁਝ ਕਰਾਇਆ, ਮੋਟਰ ਤੇ ਬਿਠਾ ਕੇ ਦਾਰੂ ਪਿਆਉਂਦਾ ਸੀ। ਮੈਂ ਸਾਰੀਆਂ ਵੀਡੀਓ ਪਹਿਲਾਂ ਪਾ ਚੁੱਕਿਆ ਪ੍ਰੂਫ। ਪਰ ਹੁਣ ਕੱਲ ਦਾ ਫੇਰ ਇਹਨੇ ਨਵਾਂ ਤੰਤਰ ਚਲਾਇਆ ਕਿ ਉਹ ਸਰਕਾਰ ਇਹਦੀ ਹੈ, ਮੀਡੀਆ ਇਹਦਾ, ਆਮ ਆਦਮੀ ਪਾਰਟੀ ਦਾ ਇਹ ਬੰਦਾ, ਲਾਇਸੈਂਸ ਤਿੰਨ ਸੌ ਪੰਦਰਾਂ ਬੋਰ ਜਿਹੜੀ ਰਾਫਲਾ ਮੈਨੂੰ ਦੱਸਿਆ ਮੁੰਡਾ ਲਈ ਖੜਾ, ਉਹ ਵੀ ਹਜੇ ਚੜੀ ਨਹੀਂ ਹੋਈ। ਆਪਦੇ ਆਪ ਨੂੰ ਇਤਨਾ ਆੜ ਸਮਝਦਾ, ਵੱਡਾ ਬਦਮਾਸ਼ ਸਮਝਦਾ। ਕੱਲ ਇਹ ਚੌੜਾ ਉਹ ਬੋਲ ਰਿਹਾ ਸੀ ਨਾ, ਆ ਮੈਂ ਤੁਹਾਨੂੰ ਇਹਦੀ ਆਡੀਓ ਸੁਣਾਉਣਾ ਹੈ, ਇਹਦੀ ਸਰਪੰਚ ਦੀ ਆਡੀਓ ਹੈ, ਮੈਂ WhatsApp ਤੇ ਕਰੀ ਆ, ਮੈਂ ਇਹਦੀ ਰਿਕਾਰਡਿੰਗ ਕਰੀ ਸੀ। ਇਹ ਕੱਲ ਦਾ ਕਹਿ ਰਿਹਾ ਹੈਗਾ ਵੀ ਇਹ ਨਸ਼ੇ ਦੀ ਲੜਾਈ ਨਹੀਂ। ਬਾਈ ਸ਼ੇਅਰ ਕਰ ਦਿਓ ਇਹਨੂੰ, ਇਹਦਾ ਸੱਚ ਲੋਕਾਂ ਸਾਹਮਣੇ ਆ ਜੇ, ਸਾਰੀ ਦੁਨੀਆ ਸਾਹਮਣੇ ਆ ਜੇ ਕਿ ਇਹ ਝੂਠ ਕਿਵੇਂ ਮਾਰਦੇ। ਤੇ ਪੱਤਰਕਾਰਾਂ ਵੀ ਚਾਵਲ ਕਿਸਮ ਦੇ ਪੱਤਰਕਾਰ ਹਨਾ, ਜਿਹੜਾ ਲੋਕਾਂ ਦੀ ਗਰੀਬਾਂ ਤੇ ਹੋਏ ਜ਼ੁਲਮ ਨੂੰ ਝੂਠ ਠਹਿਰਾਉਣਾ ਚਾਹੁੰਦੇ ਨੇ, ਲੋਕਾਂ ਦੀ ਕੀ ਪੱਖ ਪੇਸ਼ ਕਰਨਾ ਚਾਹੁੰਦੇ ਨੇ ਉਹ ਹਨਾ। ਇਹੋ ਜਿਹੇ ਪੱਤਰਕਾਰ ਸਾਲੇ ਪੰਜ ਪੰਜ ਹਜ਼ਾਰ ਤੇ ਆ ਜਾਂਦੇ ਪ੍ਰਮੋਸ਼ਨਾਂ ਕਰਨੇ। ਇਹ ਉਹੀ ਪੱਤਰਕਾਰ ਨੇ, ਇਹ ਕਿਹੜੇ ਜਰਨਲਿਜ਼ਮ ਵਾਲੇ ਨੇ? ਇਹ ਤਾਂ ਉਹ ਪੱਤਰਕਾਰ ਮੈਕ ਚੱਕ ਕੇ ਪਹੁੰਚੇ ਜਿਹੜੇ ਕਿਸੇ ਦੇ ਕੁਲਚਿਆਂ ਦੀ ਰੇਹੜੀ ਦੀ ਮਸ਼ਹੂਰੀ ਕਰਤੀ, ਕਿਸੇ ਅੰਡਿਆਂ ਦੀ ਮਸ਼ਹੂਰੀ ਕਰਤੀ, ਕਿਸੇ ਡਰੰਮਾਂ ਦੀ ਮਸ਼ਹੂਰੀ ਕਰਤੀ। ਤੇ ਕੋਈ ਸਮਾਜ ਸੇਵੀ ਵੀ ਕਿਉਂ ਗਰੀਬਾਂ ਦੀ ਲੜਾਈ ਹੈ। ਗੱਲ ਕਰ ਯਾਰ, ਆ ਲਓ ਸੁਣ ਲਓ ਆ ਸਰਪੰਚ ਦੀ ਆਡੀਓ, ਪਹਿਲਾਂ ਮੈਂ ਤੁਹਾਨੂੰ ਸੁਣਾਉਣਾ ਬਾਈ, ਫਿਰ ਮੈਂ ਇਹ ਪਾਉਂਗਾ, ਮੈਨੂੰ ਪਾਉਣੀ ਨਹੀਂ ਆਉਂਦੀ ਕਿਵੇਂ ਪੈਂਦੀ ਹੈ। ਆਹ ਸੁਣ ਲਿਓ ਆਡੀਓ ਮਾੜੀ, ਖੜ ਜਾਓ ਮੈਂ ਚਲਾਵਾਂ।
ਹੈਲੋ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਫਤਿਹ ਜੀ ਫਤਿਹ।
ਆ ਸਰਪੰਚ ਸਾਹਿਬ?
ਹਾਂਜੀ ਹਾਂਜੀ ਬਿਲਕੁਲ ਜੀ।
ਨਹੀਂ ਸਰਪੰਚ ਸਾਹਿਬ, ਦਾਨ ਸਿੰਘ ਤੋਂ ਬੋਲਦਾ ਨਾ ਜੀ?
ਬਿਲਕੁਲ ਜੀ, ਹਾਂਜੀ ਹਾਂਜੀ।
ਹਾਂਜੀ ਖਾਲਸਾ ਜੀ, ਮੈਂ ਪਰਮਿੰਦਰ ਸਿੰਘ ਝੋਟਾ ਬੋਲਦਾ ਜੀ ਮਾਨਸਾ ਤੋਂ।
ਹਾਂਜੀ ਹਾਂਜੀ।
ਆ ਜੀ, ਤੁਹਾਡੇ ਪਿੰਡ ਜਿਹੜੀ ਘਟਨਾ ਹੋਈ ਹੈ ਜੀ, ਵਾਰਦਾਤ ਹੋਈ ਹੈ, ਇਹਦਾ ਕੀ ਕਹਾਣੀ ਹੈ ਜੀ ਇਹ?
ਹਾਂਜੀ।
ਇਹ ਕਹਾਣੀ ਤਾਂ ਇਸ ਤਰ੍ਹਾਂ ਹੈ ਜੀ, ਮਤਲਬ ਇੱਕ ਸਾਡੇ ਨਾ ਦੋ ਸਕੇ ਮਤਲਬ ਇਹ ਪਰਿਵਾਰ ਹੈ।
ਦੋ ਸਕੇ ਪਰਿਵਾਰ ਹੈ।
ਹਾਂ, ਚਾਚੇ ਤਾਏ ਦੇ ਮੁੰਡੇ, ਬੁੜਾ ਇਹਨਾਂ ਦਾ ਗਾਂਹ ਜਾ ਕੇ ਇੱਕ ਰਲਦਾ ਹੈ।
ਬੁੜਾ ਅੱਛਾ ਇੱਕ, ਹਾਂ ਠੀਕ ਸਮਝ ਗਿਆ ਮੈਂ, ਇੱਕ ਲਾਣਾ ਹੈ।
ਹਾਂਜੀ ਹਾਂਜੀ, ਤੇ ਉਹ ਮਤਲਬ ਇੱਕ ਬੰਦਾ ਇਹਨਾਂ ਚੋਂ ਕਹਿੰਦਾ ਵੀ ਤੂੰ ਚਿੱਟਾ ਵੇਚਦਾ, ਉਹ ਕਹਿੰਦਾ ਮੈਂ ਵੇਚਦਾ, ਵਾਕਈ ਨਹੀਂ ਵੇਚਦਾ ਸੀ। ਪਹਿਲਾਂ ਮਤਲਬ ਕਾਫੀ ਦੋ ਤਿੰਨ ਸਾਲ ਹੋ ਗਏ, ਉਦੋਂ ਵੇਚਦਾ ਹੁੰਦਾ ਸੀ, ਛੱਡ ਗਿਆ ਸੀ।
ਅੱਛਾ, ਪਹਿਲਾਂ ਵੇਚਦਾ ਸੀ, ਹੁਣ ਨਹੀਂ ਵੇਚਦਾ ਸੀ?
ਨਹੀਂ ਜੀ ਨਹੀਂ, ਹੁਣ ਨਹੀਂ ਮਤਲਬ ਵੇਚਦਾ। ਉਹ ਕਹਿੰਦਾ ਵੀ ਤੂੰ ਮੇਰੇ ਤੇ ਐਲੀਗੇਸ਼ਨ ਲਾਉਂਦੇ, ਸਬੂਤ ਕਰ, ਕੋਈ ਬੰਦਾ ਤੈਨੂੰ ਸਜ਼ਾ ਦੇ ਜਿਹੜੀ ਮਰਜ਼ੀ।
ਅੱਛਾ।
ਵੀ ਤੂੰ ਮੈਨੂੰ ਜੇ ਜੇ ਤੈਨੂੰ ਲੱਗਦਾ ਵੀ ਇਹ ਵੇਚਦਾ, ਇੱਕ ਬੰਦਾ ਵੀ ਲਿਆ, ਤੈਨੂੰ ਮੈਂ ਵੇਚਿਆ ਤੇ ਜਾ ਤੂੰ ਸਬੂਤ ਕਰ। ਕਹਿੰਦੇ ਮੁੰਡੇ ਬੁੜਾ ਇਹਨਾਂ ਦਾ ਗਾਂਹ ਜਾ ਕੇ ਇੱਕ ਰਲਦਾ ਹੈ।
ਬੁੜਾ ਅੱਛਾ ਇੱਕ, ਹਾਂ ਠੀਕ ਸਮਝ ਗਿਆ ਮੈਂ, ਇੱਕ ਲਾਣਾ ਹੈ।
ਹਾਂਜੀ ਹਾਂਜੀ, ਤੇ ਉਹ ਮਤਲਬ ਇੱਕ ਬੰਦਾ ਇਹਨਾਂ ਚੋਂ ਕਹਿੰਦਾ ਵੀ ਤੂੰ ਚਿੱਟਾ ਵੇਚਦਾ, ਉਹ ਕਹਿੰਦਾ ਮੈਂ ਵੇਚਦਾ, ਵਾਕਈ ਨਹੀਂ ਵੇਚਦਾ ਸੀ। ਪਹਿਲਾਂ ਮਤਲਬ ਕਾਫੀ ਦੋ ਤਿੰਨ ਸਾਲ ਹੋ ਗਏ ਉਦੋਂ।
ਇਹ ਤੁਸੀਂ ਸੁਣ ਲਓ, ਇਹ ਸਰਪੰਚ ਹੈ ਦਾਨ ਸਿੰਘ ਵਾਲਾ ਬੰਤਾ ਸਿੰਘ। ਬਾਈ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਵੀਡੀਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਮੈਂ ਇਹਦੀ ਐਡ ਵੀ ਪਾਉਂਗਾ, ਮੈਨੂੰ ਕੱਢ ਕੇ ਨਹੀਂ ਪਾਉਣੀ, ਇਹਦਾ ਨੰਬਰ ਆਉਂਦਾ ਹੈਗਾ। ਇਹਦੇ 'ਚ ਉਹ ਖੁਦ ਮੰਨ ਰਿਹਾ ਹੈ, ਇਹਦੇ 'ਚ ਉਹ ਖੁਦ ਮੰਨ ਰਿਹਾ ਵੀ ਹਾਂ ਚਿੱਟੇ ਦੀ ਲੜਾਈ ਹੈ, ਚਿੱਟੇ ਤੋਂ ਹੀ ਰੋਕਦੇ ਸੀ ਦੋ ਸਾਲ ਪਹਿਲਾਂ। ਇਹ ਸਰਪੰਚ ਖੁਦ ਕਹਿ ਰਿਹਾ ਹੈ ਹਨਾ ਵੀ ਚਿੱਟੇ ਦੀ ਲੜਾਈ ਹੈ, ਵੀ ਚਿੱਟੇ ਦੀ ਲੜਾਈ ਹੈ। ਆਹ ਆਡੀਓ ਤੁਸੀਂ ਸੁਣ ਲਈ ਹੈ, ਸਰਪੰਚ ਬੰਤਾ ਸਿੰਘ ਦੀ ਹੈ। ਇਹਦੇ 'ਚ ਉਹ ਖੁਦ ਮੰਨ ਰਿਹਾ ਹੈ। ਹੈ ਇਹ ਜਿਹਦਾ ਇਹ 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 ਪੱਤਰਕਾਰ ਨੇ ਆ ਮੇਰੇ ਕੋਲ ਦਸ ਚਾਰ ਜਿੱਦੇ ਲੜਾਈ ਹੋਈ ਉਹਦੇ ਤਾਂ ਇਹ ਮੰਨੀ ਜਾਂਦਾ, ਉਹਦੇ ਮੇਰੇ ਕੋਲ ਮੰਨੀ ਜਾਂਦਾ ਆਪ ਸਰਪੰਚ ਦੇ ਲੜਾਈ ਹੋਣ ਤੋਂ ਅਗਲੇ ਦਿਨ ਪਹਿਲਾਂ ਮੈਂ ਫੋਨ ਕਰਿਆ ਨਾਲ ਦੀ ਨਾਲ ਵੀ ਸਰਪੰਚ ਸਾਹਿਬ ਇਹ ਕੀ ਗੱਲ ਹੋ ਗਈ? ਉਹਦੇ 'ਚ ਖੁਦ ਮੰਨ ਰਿਹਾ ਵੀ ਇਹ ਚਿੱਟੇ ਦੀ ਲੜਾਈ ਆ, ਸੁਣ ਲਓ। ਵੀ ਕਹਿੰਦਾ ਵੇਚਦਾ ਵੀ ਸੀ ਪਹਿਲਾਂ, ਹੁਣ ਨਹੀਂ ਵੇਚਦਾ, ਐ ਨਹੀਂ। ਇਹ ਸਰਪੰਚ ਦੇ ਨਾਲ ਹੀ ਰਹਿੰਦਾ ਸੀ ਉਹ ਗੁੰਡਾ ਹਨਾ। ਹੁਣ ਆ ਕੇ ਚੈਨਲਾਂ ਦੇ ਭਕਾਈ ਮਾਰੀ ਜਾਂਦਾ ਬਕਿਆਊ ਚੈਨਲਾਂ ਤੇ ਵੀ ਪਿੰਡ ਦੀ ਕੁੜੀ ਦਾ ਰੌਲਾ। ਵੀ ਜੇ ਪਿੰਡ ਦੀ ਕੁੜੀ ਦਾ ਰੌਲਾ ਸੀ, ਇੱਕ ਘਰ ਦਾ ਸੀ ਤਾਂ ਤੇਰੇ ਪਿੱਛੇ ਸਹੀ, ਤਾਂ ਅੱਠ ਘਰਾਂ ਦਾ ਕੀ ਰੌਲਾ ਹੋ ਗਿਆ ਚ? ਕਈ ਯੋਧੇ ਉਹੀ ਅਕੇ ਐ ਹੋ ਗਿਆ ਐ ਯਾਰ, ਨਸ਼ਾ ਵਾਲੇ, ਨਸ਼ੇ ਦੇ ਤਸਕਰ ਹੀ ਇਹੋ ਜਿਹੇ ਕੰਮ 'ਚ ਸਪੋਰਟ ਕਰਦੇ ਨੇ ਪੰਜਾਬ 'ਚ ਜਾਂ ਕੁਛ ਹੁੰਦਾ ਨਹੀਂ। ਬਾਈ ਮੈਂ ਹੁਣ ਕੀ ਕਰਾਂ ਯਾਰ, ਆਹ ਤੁਹਾਡੇ ਸਾਹਮਣੇ ਆ, ਸੁਣ ਲਓ। ਇਹ ਪੱਤਰਕਾਰ ਆ, ਜਿਹੜੇ ਪੱਤਰਕਾਰ ਨੇ ਖਬਰ ਚਲਾਈ ਆ ਉਹਨਾਂ ਤੇ ਵੀ ਮਾਨਹਾਨੀ ਦਾ ਕੇਸ ਤੇ ਸਰਪੰਚ ਤੇ ਵੀ ਮਾਨਹਾਨੀ ਦਾ ਕੇਸ ਕਰਾਵਾਂਗੇ ਆਹ ਵੀਡੀਓ ਨਾਲ ਲਾ ਕੇ, ਕਿਉਂਕਿ ਇਹ ਚੋਂ ਆਪ ਮੰਨਿਆ। ਸੁਣ ਲਓ ਇੱਕ ਮਿੰਟ, ਆ ਲੈ ਦੋ ਸਕਿੰਟ ਹੋਰ ਸੁਣ ਲਓ। ਇਹ ਮੈਂ ਆਡੀਓ ਪਾਉਂਗਾ, ਮੈਨੂੰ ਕੱਢ ਕੇ WhatsApp ਤੇ ਹੈ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਫਤਿਹ ਜੀ ਫਤਿਹ।
ਆ ਸਰਪੰਚ ਸਾਹਿਬ?
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ ਸਰਪੰਚ ਸਾਹਿਬ, ਦਾਨ ਸਿੰਘ ਤੋਂ ਬੋਲਦਾ ਹਾਂ ਜੀ?
ਬਿਲਕੁਲ ਜੀ, ਹਾਂਜੀ ਹਾਂਜੀ।
ਹਾਂਜੀ ਖਾਲਸਾ ਜੀ, ਮੈਂ ਪਰਮਿੰਦਰ ਸਿੰਘ ਝੋਟਾ ਬੋਲਦਾ ਜੀ ਮਾਨਸਾ ਤੋਂ।
ਹਾਂਜੀ ਹਾਂਜੀ।
ਆ ਜੀ, ਤੁਹਾਡੇ ਪਿੰਡ ਜਿਹੜੀ ਘਟਨਾ ਹੋਈ ਹੈ ਜੀ, ਵਾਰਦਾਤ ਹੋਈ ਹੈ, ਇਹਦਾ ਕੀ ਕਹਾਣੀ ਹੈ ਜੀ ਇਹ?
ਹਾਂਜੀ। ਤੇ ਕਹਾਣੀ ਤਾਂ ਇਸ ਤਰ੍ਹਾਂ ਹੈ ਜੀ, ਮਤਲਬ ਇੱਕ ਸਾਡੇ ਨਾ ਦੋ ਸਕੇ ਮਤਲਬ ਇਹ ਪਰਿਵਾਰ ਹੈ।
ਦੋ ਸਕੇ ਪਰਿਵਾਰ ਹੈ।
ਹਾਂ, ਚਾਚੇ ਤਾਏ ਦੇ ਮੁੰਡੇ, ਬੁੜਾ ਇਹਨਾਂ ਦਾ ਗਾਂਹ ਜਾ ਕੇ ਇੱਕ ਰਲਦਾ ਹੈ।
ਬੁੜਾ, ਅੱਛਾ, ਇੱਕ, ਹਾਂ, ਠੀਕ ਸਮਝ ਗਿਆ ਮੈਂ, ਇੱਕ ਲਾਣਾ ਹੈ।
ਹਾਂਜੀ ਹਾਂਜੀ, ਤੇ ਉਹ ਮਤਲਬ ਇੱਕ ਬੰਦਾ ਇਹਨਾਂ ਚੋਂ ਕਹਿੰਦਾ ਵੀ ਤੂੰ ਚਿੱਟਾ ਵੇਚਦਾ, ਉਹ ਕਹਿੰਦਾ ਮੈਂ ਵੇਚਦਾ, ਵਾਕਈ ਨਹੀਂ ਵੇਚਦਾ ਸੀ। ਪਹਿਲਾਂ ਮਤਲਬ ਕਾਫੀ ਦੋ ਤਿੰਨ ਸਾਲ ਹੋ ਗਏ, ਉਦੋਂ ਵੇਚਦਾ ਹੁੰਦਾ ਸੀ, ਛੱਡ ਗਿਆ ਸੀ।
ਅੱਛਾ ਭਾਈ।
ਆਹ ਲਓ ਸੁਣ ਲਓ ਭਾਈ, ਕੱਲ ਇਹ ਪੱਤਰਕਾਰ ਬੁਲਾ ਕੇ ਜਦੋਂ ਉਹਦੀ ਬੇ ਬਣ ਗਈ, ਜਾਲੀ ਬਕਿਆਊ ਪੱਤਰਕਾਰ ਬੁਲਾ ਕੇ ਇਹ ਕਹਿ ਰਿਹਾ ਵੀ ਉਹ ਆਹ ਗੱਲ ਸੀ। ਪਹਿਲਾਂ ਇਹ ਮੇਰੇ ਕੋਲੇ ਮੰਨ ਰਿਹਾ ਵੀ ਨਸ਼ੇ ਦੀ ਲੜਾਈ ਸੀ। ਇਹ ਜਿਹੇ ਝੂਠੇ ਬੰਦਿਆਂ ਦਾ ਜਲੂਸ ਕੱਢੋ ਪੂਰਾ ਜੱਜ ਕੇ। ਇਹ ਗਰੀਬਾਂ ਦੀਆਂ ਧੀਆਂ ਭੈਣਾਂ ਤੇ ਕੀ ਇਲਜ਼ਾਮ ਲਾਉਂਦੇ ਨੇ, ਹਨਾ? ਇਹ ਜਿਹੇ ਬੰਦਿਆਂ ਦਾ ਜਲੂਸ ਕੱਢ ਦੋ ਭਾਈ। ਆਹ ਜੇ ਸੱਚ ਹੈ ਇਹਦਾ ਜਮਾ ਜੀ, ਜੇ ਆਪ ਮੰਨਿਆ। ਆਡੀਓ ਸੁਣ ਲਿਓ ਸਾਰੀ, ਮੈਂ ਤੁਹਾਨੂੰ ਸਾਥ ਹੀ ਮੈਂ ਇਹ ਆਡੀਓ ਪਾਉਂਗਾ ਵੀ। ਇਹਦੇ ਜੇ ਆਪ ਮੰਨਿਆ ਵੀ ਨਸ਼ੇ ਦੀ ਲੜਾਈ ਆ, ਨਸ਼ੇ ਪਿੱਛੇ ਰੋਕਦੇ ਸੀ ਤਾਂ ਲੜਾਈ ਵਧੀ ਆ। ਉਹ ਕਹਿੰਦਾ ਸੀ ਮੇਰਾ ਉਹ ਇਲਜ਼ਾਮ ਹੈ ਨਹੀਂਗਾ, ਹਨਾ? ਆਹ ਸੁਣ ਲਓ, ਇਸੇ ਦੀ ਆਵਾਜ਼ ਆ, ਬਾਰੀ ਬਾਰੀ ਉਹ ਚ ਕਹਿ ਰਿਹਾ ਨਸ਼ਾ ਵੇਚਦਾ ਸੀ, ਨਸ਼ਾ ਵੇਚਦਾ ਸੀ, ਉਹ ਨਸ਼ੇ ਤੋਂ ਰੋਕਦੇ ਸੀ। ਤੇ ਕੱਲ ਇਹ ਕੀ ਗੱਲ ਕਰ ਰਿਹਾ? ਆਹ ਆਡੀਓ ਮੈਂ ਪਾਤੀ, ਸਾਰੇ ਸੁਣ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਉਹ ਪੱਤਰਕਾਰਾਂ ਤੱਕ ਵੀ ਪਹੁੰਚੇ ਤੇ ਉਹ ਲੋਕਾਂ ਤੱਕ ਵੀ ਪਹੁੰਚੇ, ਹਰੇਕ ਤੱਕ ਨਾ। ਤਾਂ ਮੈਂ ਉਹਦੀ ਆਡੀਓ ਅੱਡ ਵੀ ਪਾਉਂਗਾ ਕਢਾ ਕੇ, ਮੈਨੂੰ ਕਢਾ ਕੇ ਨਹੀਂ ਪਾਉਣੀ ਆਉਂਦੀ ਉਹ ਕਿਵੇਂ, ਮੈਂ ਰਿਕਾਰਡ ਕਰ ਲਈ ਸੀ ਉਹਦੀ ਆਡੀਓ ਜਦੋਂ ਉਹਦੇ ਮੈਂ ਫੋਨ ਕਰਿਆ ਸੀ, ਦੂਜੇ ਦਿਨ ਹੀ ਫੋਨ ਕਰ ਲਿਆ ਸੀ ਮੈਂ। ਸੱਚ ਆਪਾਂ ਦੂਜੀ ਪਾਰਟੀ ਦਾ ਪੱਖ ਲਈਏ, ਉਹਦੇ 'ਚ ਇਹ ਖੁਦ ਮੰਨਿਆ ਸੀ ਮੇਰੇ ਕੋਲ। ਤੇ ਆ ਮੈਂ ਆਡੀਓ ਪਾਤੀ, ਪਹਿਲਾਂ ਚਲਾਤੀ ਸਾਰੀ, ਇਹ ਕਹੋ ਤਾਂ ਫੇਰ ਚਲਾ ਦਿੰਦਾ। ਇਹਲਾ ਸੁਣ ਲਓ ਤੁਸੀਂ, ਸ਼ੇਅਰ ਕਰ ਦੋਗੇ, ਮੈਂ ਤੁਹਾਨੂੰ ਆਡੀਓ ਇੱਕ ਵਾਰ ਫੇਰ ਸੁਣਾ ਦਿੰਦਾ, ਹਨਾ? ਹਨਾ ਦਿਓ ਜੀ, ਆਹ ਸੁਣ ਲਓ ਇੱਕ ਵਾਰ ਜੀ, ਜੇ ਇਹ ਖੁਦ ਮੰਨਦਾ ਹੈ, ਹਨਾ। ਮੈਂ ਉਹ ਆਡੀਓ ਵੀ ਪਾਉਂਗਾ, ਪੱਤਰਕਾਰਾਂ ਨੂੰ ਭੇਜੂੰਗਾ ਇਹਦੀ ਆਡੀਓ ਵਿਦ ਨੰਬਰ ਹੈ। ਆਹ ਸੁਣ ਲਓ, ਇੱਕ ਮਿੰਟ ਸੁਣ ਲਓ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੜ ਜੋ, ਮੈਂ ਚਲਾ ਕੇ ਦਿੰਦਾ ਇੱਕ ਮਿੰਟ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਸਰਪੰਚ ਸਾਹਿਬ ਦਾਨ ਸਿੰਘ ਤੋਂ ਬੋਲਦੇ ਹੋ ਨਾ ਜੀ?
ਬਿਲਕੁਲ ਜੀ, ਹਾਂਜੀ।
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 ਖਾਲਸਾ ਜੀ, ਮੈਂ ਪਰਵਿੰਦਰ ਸਿੰਘ ਝੋਟਾ ਬੋਲਦਾ ਜੀ ਮਾਨਸਾ ਤੋਂ।
ਹਾਂਜੀ ਹਾਂਜੀ।
ਆ ਜੀ, ਤੁਹਾਡੇ ਪਿੰਡ ਜਿਹੜੀ ਘਟਨਾ ਹੋਈ ਹੈ ਜੀ, ਵਾਰਦਾਤ ਹੋਈ ਹੈ, ਇਹਦਾ ਕੀ ਕਹਾਣੀ ਹੈ ਜੀ ਇਹ?
ਹਾਂਜੀ। ਤੇ ਕਹਾਣੀ ਤਾਂ ਇਸ ਤਰ੍ਹਾਂ ਹੈ ਜੀ, ਮਤਲਬ ਇੱਕ ਸਾਡੇ ਨਾ ਦੋ ਸਕੇ ਮਤਲਬ ਇਹ ਪਰਿਵਾਰ ਹੈ।
ਦੋ ਸਕੇ ਪਰਿਵਾਰ ਹੈ।
ਹਾਂ, ਚਾਚੇ ਤਾਏ ਦੇ ਮੁੰਡੇ, ਬੁੜਾ ਇਹਨਾਂ ਦਾ ਗਾਂਹ ਜਾ ਕੇ ਇੱਕ ਰਲਦਾ ਹੈ।
ਬੁੜਾ, ਅੱਛਾ, ਇੱਕ, ਹਾਂ, ਠੀਕ ਸਮਝ ਗਿਆ ਮੈਂ, ਇੱਕ ਲਾਣਾ ਹੈ।
ਹਾਂਜੀ ਹਾਂਜੀ, ਤੇ ਉਹ ਮਤਲਬ ਇੱਕ ਬੰਦਾ ਇਹਨਾਂ ਚੋਂ ਕਹਿੰਦਾ ਵੀ ਤੂੰ ਚਿੱਟਾ ਵੇਚਦਾ, ਉਹ ਕਹਿੰਦਾ ਮੈਂ ਵੇਚਦਾ, ਵਾਕਈ ਨਹੀਂ ਵੇਚਦਾ ਸੀ। ਪਹਿਲਾਂ ਮਤਲਬ ਕਾਫੀ ਦੋ ਤਿੰਨ ਸਾਲ ਹੋ ਗਏ, ਉਦੋਂ ਵੇਚਦਾ ਹੁੰਦਾ ਸੀ, ਛੱਡ ਗਿਆ ਸੀ।
ਅੱਛਾ, ਪਹਿਲਾਂ ਵੇਚਦਾ ਸੀ, ਹੁਣ ਨਹੀਂ ਵੇਚਦਾ ਸੀ?
ਨਹੀਂ ਜੀ ਨਹੀਂ, ਹੁਣ ਨਹੀਂ ਮਤਲਬ ਵੇਚਦਾ। ਉਹ ਕਹਿੰਦਾ ਵੀ ਤੂੰ ਮੇਰੇ ਤੇ ਐਲੀਗੇਸ਼ਨ ਲਾਉਂਦੇ, ਸਬੂਤ ਕਰ ਕੋਈ ਬੰਦਾ, ਮੈਨੂੰ ਸਜ਼ਾ ਦੇ ਜਿਹੜੀ ਮਰਜ਼ੀ।
ਅੱਛਾ।
ਵੀ ਤੂੰ ਮੈਨੂੰ ਜੇ ਤੈਨੂੰ ਲੱਗਦਾ ਵੀ ਇਹ ਵੇਚਦਾ, ਇੱਕ ਬੰਦਾ ਵੀ ਲਿਆ ਜਿਹਨੂੰ ਮੈਂ ਵੇਚਿਆ।
ਆਹ ਦੇਖੋ, ਇਹ ਜੇ ਆਪ ਮੰਨ ਰਿਹਾ ਹੈ ਵੀ ਉਹ ਪਹਿਲਾਂ ਚਿੱਟਾ ਵੇਚਦਾ ਸੀ, ਹੁਣ ਨਹੀਂ ਵੇਚਦਾ। ਹੁਣ ਉਹ ਤੇਰਾ ਵੇਚਣ ਲੱਗ ਗਿਆ ਸੀ ਸਰਪੰਚਾ, ਤੇਰੇ ਨਾਲ ਰਹਿੰਦਾ ਸੀ, ਤੇਰੀ ਮੋਟਰ ਤੇ ਰਹਿੰਦਾ ਸੀ, ਤੇਰੇ ਆਸਲੇ ਰਹਿੰਦਾ ਸੀ, ਤੂੰ ਫਾਇਰ ਕਰੇ ਉਹਨੂੰ ਛੁਡਾ ਕੇ ਲਿਆਉਂਦਾ ਸੀ ਗੁੰਡੇ ਨੂੰ। ਜੇ ਪਿੰਡ ਦੇ ਜਵਾਕਾਂ ਨੇ ਰੋਕਿਆ, ਪਿੰਡ ਦੀਆਂ ਧੀਆਂ ਭੈਣਾਂ ਤੇ ਤੂੰ ਇਲਜ਼ਾਮ ਲਾਉਣ ਲੱਗ ਗਿਆ। ਮੇਰੇ ਕੋਲੇ ਤੂੰ ਪੰਜ ਦਿਨ ਪਹਿਲਾਂ ਇਹ ਮੰਨ ਕੇ ਹਟਿਆ, ਕੱਲ ਜਦੋਂ ਤੇਰੇ ਉੱਤੋਂ ਦੀ ਗੱਲ ਪੈਣ ਲੱਗ ਗਈ, ਤੂੰ ਗਰੀਬਾਂ ਦੀਆਂ ਧੀਆਂ ਭੈਣਾਂ ਨੂੰ ਗਲਤ ਦੱਸਣ ਲੱਗ ਗਿਆ, ਬੇਸਵਾ ਕਹਿਣ ਲੱਗ ਗਿਆ, ਗਲਤ ਕੰਮ ਕਰਦੀਆਂ ਕਹਿਣ ਲੱਗ ਗਿਆ। ਕਿ ਉਹ ਤੇਰੇ ਘਰੇ ਭੈਣਾਂ ਨਹੀਂ? ਤੂੰ ਬਾਲਾ ਵੱਡਾ ਧਨਾੜ ਆ ਕੋਈ।
ਤੂੰ ਆਪ ਸਾਡੇ ਜੱਟਾਂ ਜ਼ਿਮੀਂਦਾਰਾਂ ਨੂੰ ਮੈਨੂੰ ਸਾਨੂੰ ਕਲੰਕਿਤ ਕਰਦਾ ਤੂੰ। ਤੂੰ ਚੁੱਪ ਕਰਕੇ ਪਰਾਂ ਹੋ, ਮਾਫੀ ਮੰਗ ਵੀ ਭਾਈ ਜੋ ਕੁਝ ਹੋ ਗਿਆ ਹੋ ਗਿਆ, ਮੈਂ ਗਲਤੀ ਆ ਇਸ ਗੱਲ ਤੇ। ਸਮੇਂ 'ਚ ਮੇਰੇ ਮੇਰੇ ਮੈਥੋਂ ਮੇਰੇ ਸਾਹਮਣੇ ਲੜਾਈ ਹੋਈ, ਪੰਜ ਦਿਨ ਦਸ ਦਿਨ ਦੀ ਲੜਾਈ ਚੱਲੀ ਜਾਂਦੀ ਹੈ, ਮੈਂ ਖਤਮ ਨਹੀਂ ਕਰਵਾ ਸਕਿਆ। ਹੁਣ ਉਹ ਲੋਕਾਂ ਦਾ ਹੱਕ ਮਿਲਦਾ, ਲੋਕਾਂ ਦੇ ਉਹਨਾਂ ਦੇ ਵਿਚਾਰੇ ਦਾ ਘਰ ਢਾਏਗਾ, ਤੂੰ ਉਹਨਾਂ ਦੇ ਘਰ ਤੱਕ ਕੀ ਪਾਉਣਾ, ਉਹਨਾਂ ਕੰਬਲ ਤੱਕ ਕੀ, ਉਹਨਾਂ ਦੇ ਵਿਰੁੱਧ ਬੋਲੀ ਜਾਂਦਾ ਹੈਗਾ। ਤੂੰ ਸਰਪੰਚੀ ਹੈ ਪਿੰਡ ਦਾ, ਜੋ ਕੁਝ ਮਰਜ਼ੀ ਹੋਵੇ ਚੱਲ ਤੇਰੇ ਮਗਰ ਹੀ ਸਹੀ, ਤੇ ਘਰ ਢਾਉਣੇ ਸਹੀ ਨੇ? ਅੱਠ ਘਰ ਢਾਉਣੇ ਸਹੀ ਨੇ? ਤੇਰੀ ਸਹਿ ਤੇ ਹੋਇਆ ਸਾਰਾ ਕੁਝ, ਤੇਰੇ ਘਰੋਂ ਦਾਰੂ ਪੀ ਕੇ ਗਏ, ਤੇਰੇ ਲਾਇਸੈਂਸ ਨੇ ਉਹਨਾਂ ਕੋਲੇ। ਉਹ ਲੋਕ ਭੋਲੇ ਪੰਛੀ ਸੀ ਵਿਚਾਰੇ ਗਰੀਬ ਲੋਕ, ਉਹ ਹਜ਼ਾਰ। ਹੁਣ ਤੂੰ ਆਪ ਮੰਨਿਆ, ਆਡੀਓ ਸੁਣ ਲਿਓ ਬਾਈ, ਇਹਦੇ ਕੋਲ ਭਾਵੇਂ ਮੈਂ ਸਿੱਧੀ ਆਡੀਓ ਕਢਾ ਕੇ ਪਾਉ, ਮੈਨੂੰ ਪਾਉਣੀ ਨਹੀਂ ਆਉਂਦੀ। ਇਹਦੇ ਮੈਂ ਉੱਦੀ ਰਿਕਾਰਡਿੰਗ ਕਰ ਲਈ ਸੀ ਫੋਨ ਲਾ ਕੇ, ਮੈਂ ਕਿਹਾ ਯਾਰ ਦੋਨੇ ਪੱਖ ਜਾਣੀਏ ਪਹਿਲਾਂ ਆਪਾਂ, ਫੇਰ ਆਪਾਂ ਗਾਹਾਂ ਗੱਲ ਕਰਾਂਗੇ। ਉੱਦੀ ਇਹ ਮੇਰੇ ਕੋਲੇ ਮੰਨ ਗਿਆ ਸੀ ਵੀ ਲੜਾਈ ਚਿੱਟੇ ਕਾਰਨ ਹੋਈ ਹੈ ਹਨਾ। ਇਹਦੀ ਇਹ ਐਡ ਤੇ ਅੱਜ ਦਸ ਅੱਠ ਦਿਨਾਂ ਬਾਅਦ ਜਦੋਂ ਉਹਨਾਂ ਦੇ ਹੱਕ ਚ ਲੋਕ ਖੜਨ ਲੱਗੇ ਤਾਂ ਇਹ ਹੈ ਜਾਂ ਕੁਝ ਜਲੂਸ ਆਹ ਦੇ ਪਿੰਡ ਦੀ ਆਪ ਹੀ ਪੱਟੀ ਵੀ ਜਿਹੜਾ ਕੁਛ ਤੂੰ ਕਰ ਹਟਿਆ ਭੋਲਿਆ, ਉਹ ਤੋਂ ਤੂੰ ਮਾਫੀ ਮੰਗ। ਉਹਨਾਂ ਕਹੇ ਭਾਈ ਮੈਂ ਹੁਣ ਮਦਦ ਕਰੂੰਗਾ ਵਿਚਾਰਿਆਂ ਦੀ। ਇਹ ਜਿਹੜਾ ਇਹ ਸਰਪੰਚ ਨੇ, ਹੁਣ ਤੁਸੀਂ ਆਪ ਹਿਸਾਬ ਲਓ, ਇਹ ਫੋਟੋਆਂ ਮੈਂ ਪਹਿਲਾਂ ਪਾਤੀਆਂ ਸੀ ਨਾਲ ਸਰਪੰਚ ਦੇ ਜੱਫੀਆਂ ਆਸਲਾ ਮੋਟਰ ਤੇ ਹਨਾ, ਤੇ ਐਮਐਲਏ ਨਾਲ ਵੀ ਉਹਦੀ ਪੂਰੀ ਸਾਂਝ ਐ, ਐਮਐਲਏ ਦੇ ਉਹ ਪੂਰੇ ਗੁੰਡੇ ਪਾਲੇ ਹੋਏ ਨੇ, ਕੁੱਤੇ ਪਾਲੇ ਹੋਏ ਸੀ, ਉਹ ਤਾਂ ਗਾਹਾਂ ਰੱਖੇ ਹੋਏ ਸੀ, ਫਿਲਮਾਂ 'ਚ ਕੰਮ ਕਰਾਉਂਦੇ ਨਾ ਉਵੇਂ ਕੰਮ ਕਰਵਾਇਆ। ਕੀ ਪਤਾ ਆਪ ਹੀ ਕਿਲੋ ਕਿਲੋ ਚਿੱਟਾ ਸਪਲਾਈ ਕਰਵਾਉਂਦੇ ਹੋਣੇ ਉਹਨਾਂ ਜਵਾਕਾਂ ਤੋਂ। ਸੋ ਇਹ ਵੀਡੀਓ ਭਾਈ ਸੁਣ ਲਿਓ, ਉਹਦੇ ਵਿੱਚ ਹੀ ਐਡੂਆਂ ਨੇ ਸਰਪੰਚ ਦੀਆਂ, ਜਿਹਦੇ ਚੋਂ ਮੇਰੇ ਕੋਲੇ ਮੇਰੇ ਕੋਲੇ ਖੁਦ ਮੰਨਿਆ, ਮੈਂ ਇਹ ਗੱਲ ਦਾ ਗਵਾਹ, ਮੇਰੇ ਕੋਲੇ ਉਹ ਖੁਦ ਮੰਨਿਆ, ਮੈਂ ਆਡੀਓ ਕਰੀ ਹੋਈ ਰਿਕਾਰਡ ਉਹਦੀ ਵੀ ਚਿੱਟੇ ਦਾ ਰੌਲਾ ਸੀ ਆ, ਮੈਂ ਵਿੱਚ ਪਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਸ਼ੇਅਰ ਕਰ ਦਿਓ ਅੱਗੇ ਅੱਗੇ ਵੀਡੀਓ ਭਾਈ, ਤਾਂ ਕਿ ਉਹਦਾ ਸੱਚ ਜੋ ਫੈਲਾ ਰਿਹਾ ਅੱਗੇ ਆ ਜੇ। ਐ ਨਹੀਂ ਇਹ ਸਰਪੰਚ ਦੇ ਨਾਲ ਹੀ ਰਹਿੰਦਾ ਸੀ ਉਹ ਗੁੰਡਾ ਹਨਾ।
ਹੈਲੋ।
ਹੈਲੋ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ ਫਤਿਹ।
ਹਾਂ ਸਰਪੰਚ ਸਾਹਿਬ।
ਹਾਂਜੀ ਹਾਂਜੀ ਬਿਲਕੁਲ ਜੀ।
ਹਾਂਜੀ ਸਰਪੰਚ ਸਾਹਿਬ, ਦਾਨ ਸਿੰਘ ਤੋਂ ਬੋਲਦੇ ਹੋ ਨਾ ਜੀ?
ਬਿਲਕੁਲ ਜੀ, ਹਾਂਜੀ ਹਾਂਜੀ।
ਹਾਂਜੀ ਖਾਲਸਾ ਜੀ, ਮੈਂ ਪਰਮਿੰਦਰ ਸਿੰਘ ਝੋਟਾ ਬੋਲਦਾ ਜੀ ਮਾਨਸਾ ਤੋਂ।
ਹਾਂਜੀ ਹਾਂਜੀ।
ਆ ਜੀ ਤੁਹਾਡੇ ਪਿੰਡ ਜਿਹੜੀ ਘਟਨਾ ਹੋਈ ਹੈ ਜੀ, ਵਾਰਦਾਤ ਹੋਈ ਹੈ, ਇਹਦਾ ਕੀ ਕਹਾਣੀ ਹੈ ਜੀ ਇਹ?
ਹਾਂਜੀ। ਇਹ ਕਹਾਣੀ ਤਾਂ ਇਸ ਤਰ੍ਹਾਂ ਹੈ ਜੀ, ਮਤਲਬ ਇੱਕ ਸਾਡੇ ਨਾ ਦੋ ਸਕੇ ਮਤਲਬ ਇਹ ਪਰਿਵਾਰ ਹੈ,
ਦੋ ਸਕੇ ਪਰਿਵਾਰ ਹੈ।
ਹਾਂ, ਚਾਚੇ ਤਾਏ ਦੇ ਮੁੰਡੇ, ਬੁੜਾ ਇਹਨਾਂ ਦਾ ਗਾਂਹ ਜਾ ਕੇ ਇੱਕ ਰਲਦਾ ਹੈ।
ਬੁੜਾ ਅੱਛਾ ਇੱਕ, ਹਾਂ ਠੀਕ ਸਮਝ ਗਿਆ ਮੈਂ, ਇੱਕ ਲਾਣਾ ਹੈ।
ਹਾਂ ਹਾਂਜੀ ਹਾਂਜੀ। ਤੇ ਉਹ ਮਤਲਬ ਇੱਕ ਬੰਦਾ ਇਹਨਾਂ ਚੋਂ ਕਹਿੰਦਾ ਵੀ ਤੂੰ ਚਿੱਟਾ ਵੇਚਦਾ, ਉਹ ਕਹਿੰਦਾ ਮੈਂ ਵੇਚਦਾ ਵਾਕਈ ਨਹੀਂ ਵੇਚਦਾ ਸੀ, ਪਤਾ ਸੀ ਪਹਿਲਾਂ, ਮਤਲਬ ਕਾਫੀ ਦੋ ਤਿੰਨ ਸਾਲ ਹੋ ਗਏ ਉਦੋਂ ਵੇਚਦਾ ਹੁੰਦਾ ਸੀ, ਛੱਡ ਗਿਆ ਸੀ।
ਅੱਛਾ, ਪਹਿਲਾਂ ਵੇਚਦਾ ਸੀ, ਹੁਣ ਨਹੀਂ ਵੇਚਦਾ ਸੀ।
ਨਹੀਂ ਜੀ ਨਹੀਂ, ਹੁਣ ਨਹੀਂ ਮਤਲਬ ਵੇਚਦਾ ਸੀ। ਉਹ ਕਹਿੰਦਾ ਵੀ ਤੂੰ ਮੇਰੇ ਤੇ ਐਲੀਗੇਸ਼ਨ ਲਾਉਂਦੇ, ਸਬੂਤ ਕਰ ਕੋਈ ਬੰਦਾ, ਮੈਨੂੰ ਸਜ਼ਾ ਦੇ ਜਿਹੜੀ ਮਰਜ਼ੀ,
ਅੱਛਾ।
ਵੀ ਤੂੰ ਮੈਨੂੰ ਜੇ ਤੈਨੂੰ ਲੱਗਦਾ ਵੀ ਇਹ ਵੇਚਦਾ, ਇੱਕ ਬੰਦਾ ਵੀ ਲਿਆ ਜਿਹਨੂੰ ਮੈਂ ਵੇਚਿਆ ਤੇ ਜਾਂ ਤੂੰ ਸਬੂਤ ਕਰ ਵੀ ਤੂੰ ਮੈਂ ਲਿਆਂਦਾ ਹੈ।
ਅੱਛਾ।
ਉਸ ਤੋਂ ਬਾਅਦ ਇਹ ਗੱਲ ਚੱਲਦੀ ਚੱਲਦੀ ਤੇ ਮਤਲਬ ਇਹ ਗੱਲ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ।
ਠੀਕ ਹੈ।
ਹਾਂ ਵੀ ਜੀ, ਮੈਂ ਮੈਂ ਕਾਫੀ ਮਤਲਬ ਰੌਲਾ ਵੱਧ ਗਿਆ, ਰੌਲਾ ਵਧਣੇ ਕਰਕੇ ਤੇ ਮਤਲਬ ਉਹਨਾਂ ਦੀ ਲੜਾਈ। ਹੈਲੋ।
ਹੈਲੋ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ।
ਹਾਂ ਸਰਪੰਚ ਸਾਹਿਬ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ ਸਰਪੰਚ ਸਾਹਿਬ, ਦਾਨ ਸਿੰਘ ਤੋਂ ਬੋਲਦੇ ਹੋ ਨਾ ਜੀ?
ਬਿਲਕੁਲ ਜੀ, ਹਾਂਜੀ।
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 ਖਾਲਸਾ ਜੀ, ਮੈਂ ਪਰਮਿੰਦਰ ਸਿੰਘ ਝੋਟਾ ਬੋਲਦਾ ਜੀ ਮਾਨਸਾ ਤੋਂ।
ਹਾਂਜੀ ਹਾਂਜੀ।
ਆ ਜੀ, ਤੁਹਾਡੇ ਪਿੰਡ ਜਿਹੜੀ ਘਟਨਾ ਹੋਈ ਹੈ ਜੀ, ਵਾਰਦਾਤ ਹੋਈ ਹੈ, ਇਹਦਾ ਕੀ ਕਹਾਣੀ ਹੈ ਜੀ ਇਹ?
ਹਾਂਜੀ। ਇਹ ਕਹਾਣੀ ਤਾਂ ਇਸ ਤਰ੍ਹਾਂ ਹੈ ਜੀ, ਮਤਲਬ ਇੱਕ ਸਾਡੇ ਨਾ ਦੋ ਸਕੇ ਮਤਲਬ ਇਹ ਪਰਿਵਾਰ ਹੈ।
ਦੋ ਸਕੇ ਪਰਿਵਾਰ ਹੈ।
ਹਾਂ, ਚਾਚੇ ਤਾਇਆਂ ਦੇ ਮੁੰਡੇ ਆ, ਬੁੜਾ ਇਹਨਾਂ ਦਾ ਗਾਂਹ ਜਾ ਕੇ ਇੱਕ ਰਲਦਾ ਹੈ।
ਬੁੜਾ, ਅੱਛਾ ਇੱਕ, ਹਾਂ ਠੀਕ ਸਮਝ ਗਿਆ ਮੈਂ, ਇੱਕ ਲਾਣਾ ਹੈ।
ਹਾਂਜੀ ਹਾਂਜੀ, ਤੇ ਉਹ ਮਤਲਬ ਇੱਕ ਬੰਦਾ ਇਹਨਾਂ ਚੋਂ ਕਹਿੰਦਾ ਵੀ ਤੂੰ ਚਿੱਟਾ ਵੇਚਦਾ, ਉਹ ਕਹਿੰਦਾ ਮੈਂ ਵੇਚਦਾ, ਵਾਕਈ ਨਹੀਂ ਵੇਚਦਾ ਸੀ, ਪਤਾ ਸੀ ਪਹਿਲਾਂ, ਮਤਲਬ ਕਾਫੀ ਦੋ ਤਿੰਨ ਸਾਲ ਹੋ ਗਏ ਉਦੋਂ ਵੇਚਦਾ ਹੁੰਦਾ ਸੀ, ਛੱਡ ਗਿਆ ਸੀ।
ਅੱਛਾ, ਪਹਿਲਾਂ ਵੇਚਦਾ ਸੀ, ਹੁਣ ਨਹੀਂ ਵੇਚਦਾ ਸੀ?
ਨਹੀਂ ਜੀ ਨਹੀਂ, ਹੁਣ ਨਹੀਂ ਮਤਲਬ ਵੇਚਦਾ ਸੀ। ਉਹ ਕਹਿੰਦਾ ਵੀ ਤੂੰ ਮੇਰੇ ਤੇ ਐਲੀਗੇਸ਼ਨ ਲਾਉਂਦੇ, ਸਬੂਤ ਕਰ, ਕੋਈ ਬੰਦਾ ਮੈਨੂੰ ਸਜ਼ਾ ਦੇ ਜਿਹੜੀ ਮਰਜ਼ੀ।
ਅੱਛਾ।
ਵੀ ਤੂੰ ਮੈਨੂੰ ਜੇ ਜੇ ਤੈਨੂੰ ਲੱਗਦਾ ਵੀ ਇਹ ਵੇਚਦਾ, ਇੱਕ ਬੰਦਾ ਵੀ ਲਿਆ ਜਿਹਨੂੰ ਮੈਂ ਵੇਚਿਆ ਤੇ ਜਾਂ ਤੂੰ ਸਬੂਤ ਕਰ ਵੀ ਤੂੰ ਮੈਂ ਲਿਆਂਦਾ ਹੈ।
ਅੱਛਾ।
ਉਸ ਤੋਂ ਬਾਅਦ ਇਹ ਗੱਲ ਚੱਲਦੀ ਚੱਲਦੀ ਤੇ ਮਤਲਬ ਇਹ ਗੱਲ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ।
ਠੀਕ ਹੈ।
ਹਾਂ ਵੀ ਜੀ, ਮੈਂ ਮੈਂ ਕਾਫੀ ਮਤਲਬ ਰੌਲਾ ਵੱਧ ਗਿਆ, ਰੌਲਾ ਵਧਣੇ ਕਰਕੇ ਤੇ ਮਤਲਬ ਉਹਨਾਂ ਦੀ ਲੜਾਈ।